ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਵਿਦਿਆਰਥੀਆਂ ਨੇ ਵਿਗਿਆਨ ਪ੍ਰਦਰਸ਼ਨੀ ਵਿੱਚ ਮੱਲਾਂ ਮਾਰੀਆਂ। ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿਖੇ ਵਿਗਿਆਨ ਪ੍ਰਦਰਸ਼ਨੀ ਲਗਾਈ ਗਈ। ਇਸ ਪ੍ਰਦਰਸ਼ਨੀ ਵਿੱਚ ਦੋ ਤਰ੍ਹਾਂ ਦੀਆਂ ਕੈਟਾਗਰੀ ਸਨ, ਇੱਕ ਛੇਵੀਂ ਤੋਂ ਅੱਠਵੀਂ ਕਲਾਸ, ਦੂਸਰੀ ਨੌਵੀਂ ਤੋਂ 10ਵੀਂ ਕਲਾਸ ਤੱਕ। ਇਸ ਪ੍ਰਦਰਸ਼ਨੀ ਵਿੱਚ ਗੁਰਾਇਆ 2 ਦੇ ਸਭ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ। ਇਸ ਪ੍ਰਦਰਸ਼ਨੀ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਵਿਸ਼ਾਲ ਮਨਪ੍ਰੀਤ ਨੇ ਪਹਿਲਾ ਸਥਾਨ, ਰੋਨਿਤ ਕੁਮਾਰ ਨੇ ਦੂਸਰਾ ਸਥਾਨ, ਸੁਖਦੀਪ ਸਿੰਘ ਨੇ ਤੀਸਰਾ ਸਥਾਨ ਹਾਸਲ ਕੀਤਾ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਜੀ ਨੇ ਸ਼ਿਰਕਤ ਕੀਤੀ। ਇਸ ਦੇ ਨਾਲ DM science Harjeet Bawa, principal Tarlok Singh, principal Bandana Rani, Manish Kumar, madam Neelam, madam Monika, Kaplesh Jethi, Balbir Singh ਅਤੇ ਹੋਰ ਵੀ ਅਧਿਆਪਕ ਸਾਹਿਬਾਨ ਹਾਜ਼ਰ ਰਹੇ।
ਸਾਇੰਸ ਪ੍ਰਦਰਸ਼ਨੀ ਜੋ ਕਿ ਬਲਾਕ ਪੱਧਰੀ ਬੜਾ ਪਿੰਡ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਵਿਖੇ ਹੋਈ ਸੀ, ਉਸ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੇ ਕਾਫੀ ਮੱਲਾਂ ਮਾਰੀਆਂ ਨੇ। ਜਿਹੜੇ ਸਾਡੇ ਇਹਦੇ ਵਿੱਚ ਦੋ ਕੈਟਾਗਰੀ ਸੀਗੀਆਂ, ਜਿਹੜੀਆਂ ਸਾਇੰਸ ਮਾਡਲ ਦੀਆਂ ਸੀਗੀਆਂ, ਉਹ 'ਤੇ ਵੱਖਰੇ ਵੱਖਰੇ ਥੀਮ ਸੀਗੇ, ਜਿਹੜੇ ਇੱਕ ਤਾਂ ਸੀ ਛੇਵੀਂ ਤੋਂ ਲਾ ਕੇ ਅੱਠਵੀਂ ਤੱਕ ਅਤੇ ਦੂਸਰੀ ਨੌਵੀਂ ਅਤੇ 10ਵੀਂ ਤੱਕ। ਅਤੇ ਇਸ ਦੇ ਵਿੱਚ ਜਿਹੜੀ ਆ ਸਾਡੇ ਜਿਹੜੇ ਵਿਦਿਆਰਥੀ ਆ, ਇਹ ਮਨਪ੍ਰੀਤ, ਉਸ ਨੇ ਕਮਿਊਨੀਕੇਸ਼ਨ ਐਂਡ ਟਰਾਂਸਪੋਰਟ ਦੇ ਵਿੱਚ ਫਸਟ ਪ੍ਰਾਈਜ਼ ਪ੍ਰਾਪਤ ਕੀਤਾ। ਵਿਸ਼ਾਲ ਜਿਹੜਾ 10ਵੀਂ ਕਲਾਸ ਦਾ ਵਿਦਿਆਰਥੀ ਆ, ਉਸ ਨੇ ਵੀ ਫਸਟ ਪ੍ਰਾਈਜ਼ ਜਿਹੜਾ ਐਗਰੀਕਲਚਰ ਦੇ ਵਿੱਚ ਜਿਹੜਾ ਪ੍ਰਾਪਤ ਕੀਤਾ। ਰੋਨਿਤ ਜਿਹੜਾ ਇਹ ਨੌਵੀਂ ਕਲਾਸ ਦਾ ਵਿਦਿਆਰਥੀ ਆ, ਇਸ ਨੇ ਸੈਕਿੰਡ ਪ੍ਰਾਈਜ਼ ਜਿਹੜਾ ਹੈ ਹੈਲਥ ਵਿੱਚ, ਅਤੇ ਮਨਪ੍ਰੀਤ ਜਿਹੜਾ ਹੈ, ਸੁਖਦੀਪ ਜਿਹੜਾ ਹੈ, ਇਹ ਵਿਦਿਆਰਥੀ ਨੇ ਜਿਹੜਾ ਹੈ ਇਹਨੇ ਵੀ ਹੈਲਥ ਵਿੱਚ ਛੇਵੀਂ ਤੋਂ ਲਾ ਕੇ ਅੱਠਵੀਂ ਦੇ ਵਿੱਚ ਪ੍ਰਾਪਤ ਕੀਤਾ। ਅਤੇ ਮੈਂ ਇਹਨਾਂ ਦੇ ਗਾਈਡ ਟੀਚਰ ਜਿਹੜੇ ਨੇ ਮੋਨਿਕਾ ਮੈਡਮ ਅਤੇ ਇਹ ਨੀਲਮ ਜੱਸਲ ਜੀ ਅਤੇ ਹਰਜੀਤ ਬਾਵਾ ਜੀ, ਸਵੀਟੀ ਮੈਡਮ ਅਤੇ ਕਪਲੇਸ਼ ਜੇਠੀ ਜੀ, ਇਹ ਵਧਾਈ ਦੇ ਪਾਤਰ ਨੇ ਅਤੇ ਇਹਨਾਂ ਦੇ ਮਾਂ ਪਿਓ ਵੀ ਜਿਹੜੇ ਆ ਵਧਾਈ ਦੇ ਪਾਤਰ ਨੇ। ਇਹਨਾਂ ਨੇ ਹੁਣ ਕੱਲ੍ਹ ਜਿਹੜਾ ਹੈ, ਜਿਹੜੇ ਜਿਹੜੇ ਫਸਟ ਵਿਦਿਆਰਥੀ ਆਏ ਨੇ, ਇਹ ਕੱਲ੍ਹ ਨੂੰ ਜਿਹੜੇ ਹੈ ਜ਼ਿਲ੍ਹਾ ਪੱਧਰੀ ਜਿਹੜੀ ਸਾਇੰਸ ਪ੍ਰਦਰਸ਼ਨੀ ਹਜ਼ਾਰਾ ਵਿਖੇ ਭਾਗ ਲੈਣ ਜਾਣਗੇ।